ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ zamin di minti ਬਾਰੇ ਗੱਲ ਕਰਾਂਗੇ। zamin di minti ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਬਹੁਤ ਹੀ ਛੋਟੀ ਵੀਡੀਓ ਤੇ ਬਹੁਤ ਹੀ ਆਸਾਨ ਸ਼ਬਦਾਂ ਵਿੱਚ ਗੱਲ ਕਰਾਂਗੇ। zamin di minti ਜਿਹੜੀ kanal, killa ਤੇ ਮਰਲਿਆਂ ਦੇ ਵਿੱਚ ਕਿਵੇਂ ਕੀਤੀ ਜਾਂਦੀ ਹੈ, ਇਸ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਸਭ ਤੋਂ ਪਹਿਲਾਂ ਜਿਹੜਾ ਹੈਗਾ ਤੁਹਾਨੂੰ karam, marle, kanal, kille ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰਾਂਗੇ karam ਬਾਰੇ। ਇੱਕ karam ਜਿਹੜੀ ਹੈ ਉਹ 5.5 ਫੁੱਟ ਦੀ ਹੁੰਦੀ ਹੈ, ਯਾਨੀ 66 ਇੰਚ ਦੀ। ਏਰੀਆ ਜਿਹੜਾ ਮਾਪਣ ਦਾ ਫਾਰਮੂਲਾ ਹੈ ਲੰਬਾਈ ਗੁਣਾ ਚੌੜਾਈ। ਇੱਕ karam ਗੁਣਾ ਇੱਕ karam ਬਰਾਬਰ ਹੈ ਇੱਕ ਵਰਗ karam ਬਣ ਜਾਂਦਾ। ਆਹ ਜਿਹੜਾ ਏਰੀਆ ਹੈਗਾ 5.5 ਫੁੱਟ ਇੱਕ ਪਾਸੇ, 5.5 ਫੁੱਟ ਇੱਕ ਪਾਸੇ, ਇਹਨੂੰ 5.5 ਨੂੰ 5.5 ਨਾਲ ਗੁਣਾ ਕਰਾਂਗੇ, 30.25 ਵਰਗ ਫੁੱਟ ਆ ਜਾਂਦਾ ਆਪਣੇ ਕੋਲ। ਇੱਕ karam ਗੁਣਾ ਇੱਕ karam ਬਰਾਬਰ ਇੱਕ ਵਰਗ karam ਬਣ ਜਾਂਦਾ। marle ਜਿਹੜਾ ਹੈਗਾ 9 ਵਰਗ karam ਦਾ ਇੱਕ marle ਹੁੰਦਾ।
20 marle ਜਿਹੜੇ ਹੈਗੇ ਇੱਕ kanal ਹੁੰਦੇ ਆ। 8 ਕਨਾਲਾਂ ਜਿਹੜੀਆਂ ਹੈਗੀਆਂ ਇੱਕ killa ਹੁੰਦਾ।
ਇੱਕ kille ਦੇ ਵਿੱਚ 160 marle ਹੁੰਦੇ ਆ। ਹੁਣ ਗੱਲ ਕਰਦੇ ਆ marle ਦੀ। marle ਜਿਹੜਾ ਹੈਗਾ 9 ਵਰਗ karam ਦਾ ਇੱਕ marle ਹੁੰਦਾ। 9 ਵਰਗ karam ਬਰਾਬਰ ਇੱਕ marle। ਹੁਣ ਆਪਾਂ ਇੱਕ ਉਦਾਹਰਨ ਲੈਂਦੇ ਆ। 3 karam ਇੱਕ ਪਾਸੇ, 3 karam ਦੂਸਰੇ ਪਾਸੇ, ਯਾਨੀ 3 ਗੁਣਾ 3 9 ਵਰਗ karam ਹੋ ਗਿਆ। ਇਹ 9 ਵਰਗ karam ਬਰਾਬਰ ਇੱਕ marle ਹੋ ਗਿਆ। ਇੱਕ ਉਦਾਹਰਨ ਹੋਰ ਲੈਂਦੇ ਆਪਾਂ। ਆ ਇੱਕ ਏਰੀਆ ਹੈਗਾ 6 karman ਇੱਧਰ ਹੈ, 3 karman ਇੱਧਰ ਹੈ। 6 ਗੁਣਾ 3 ਬਰਾਬਰ 18 ਵਰਗ karam ਹੋ ਗਿਆ। ਜਿਵੇਂ ਆਪਾਂ ਨੂੰ ਪਤਾ ਹੈ ਕਿ 9 ਵਰਗ karam ਦਾ ਇੱਕ marle ਹੁੰਦਾ ਹੈ, 18 ਵਰਗ karam ਬਰਾਬਰ 2 marle ਹੋ ਗਏ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ kanal ਦੀ। 20 ਮਰਲਿਆਂ ਦੀ ਇੱਕ kanal ਹੁੰਦੀ ਹੈ, 20 marle ਬਰਾਬਰ ਇੱਕ kanal. ਇੱਕ ਆਪਾਂ ਐਗਜ਼ਾਮਪਲ ਲੈਂਦੇ ਹਾਂ। ਆਹ 18 karam ਇੱਕ ਪਾਸੇ ਹੈ, 10 karam ਇੱਕ ਪਾਸੇ ਹੈ। 18 ਗੁਣਾ 10, 18 ਗੁਣਾ 10 ਬਰਾਬਰ 180 ਵਰਗ karam ਹੋ ਗਿਆ। 9 ਵਰਗ karam ਦਾ ਇੱਕ marle ਹੁੰਦਾ। 180 ਨੂੰ ਆਪਾਂ 9 ਤੇ ਤਕਸੀਮ ਕਰਾਂਗੇ ਤਾਂ 20 marle ਹੋ ਗਏ। 20 marle ਬਰਾਬਰ ਜਿਹੜਾ ਇੱਕ kanal ਹੁੰਦੀ ਹੈ। ਇੱਕ kanal ਦੇ ਵਿੱਚ 20 marle ਹੁੰਦੇ ਆ। ਇੱਕ ਹੋਰ ਐਗਜ਼ਾਮਪਲ ਲੈਂਦੇ ਆ। ਆਹ ਰਕਬਾ ਜਿਹੜਾ ਹੈਗਾ ਇੱਧਰ 27 karam ਹੈ, ਇੱਧਰ 20 karam ਹੈ। 27 ਨੂੰ 20 ਨਾਲ ਗੁਣਾ ਕਰਾਂਗੇ, ਬਰਾਬਰ 540 ਵਰਗ karam ਆ ਗਿਆ। 9 ਵਰਗ karam ਦਾ ਇੱਕ marle ਹੁੰਦਾ। 540 ਨੂੰ 9 ਤੇ ਤਕਸੀਮ ਕੀਤਾ, 60 marle ਆ ਗਏ। 20 marle ਦੀ ਇੱਕ kanal ਹੁੰਦੀ ਹੈ, 60 ਨੂੰ 20 ਤੇ ਤਕਸੀਮ ਕੀਤੀ, 3 ਕਨਾਲਾਂ ਆ ਗਈਆਂ।
ਇਸੇ ਤਰ੍ਹਾਂ ਏਕੜ ਦੀ ਗੱਲ ਕਰਾਂਗੇ। 8 kanal ਰਕਬੇ ਨੂੰ 1 ਏਕੜ ਕਿਹਾ ਜਾਂਦਾ। ਇੱਕ kille 'ਚ 8 ਕਨਾਲਾਂ ਹੁੰਦੀਆਂ। ਇੱਕ killa 40 karman ਬਾਏ 36 karman ਦਾ ਹੁੰਦਾ। 40 ਇਸੇ ਇਧਰਲੇ ਪਾਸੇ, 36 ਇਧਰਲੇ ਪਾਸੇ। 40 ਨੂੰ 36 ਨਾਲ ਗੁਣਾ ਕਰਾਂਗੇ, 1440 ਵਰਗ karam ਬਣ ਗਿਆ। 9 ਵਰਗ karam ਇੱਕ marle ਹੁੰਦਾ। 1440 ਵਰਗ karam ਨੂੰ 9 ਨਾਲ ਤਕਸੀਮ ਕਰਾਂਗੇ ਤਾਂ 160 marle ਹੋ ਗਏ, ਜਿਹੜੇ 20 marle ਇੱਕ kanal ਦੇ ਬਰਾਬਰ ਹੁੰਦੇ ਆ। ਉਸੇ ਤਰ੍ਹਾਂ 160 ਨੂੰ 20 ਤੇ ਤਕਸੀਮ ਕਰਾਂਗੇ ਤਾਂ 8 ਕਨਾਲਾਂ ਹੋ ਗਈਆਂ। 8 ਕਨਾਲਾਂ ਬਰਾਬਰ ਇੱਕ killa ਹੋ ਗਿਆ।
ਹੁਣ ਗੱਲ ਕਰਾਂਗੇ ਗਜਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਕਿਵੇਂ zamin di minti ਕੀਤੀ ਜਾਂਦੀ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ marle ਜਿਹੜਾ ਹੈਗਾ 9 ਵਰਗ karam ਦਾ ਇੱਕ marle ਹੁੰਦਾ ਇੱਕ ਵਰਗ karam ਦੇ ਵਿੱਚ 30.25 ਵਰਗ ਫੁੱਟ ਹੁੰਦਾ।
ਤੇ
ਇੱਕ karam ਗੁਣਾ ਇੱਕ karam ਬਰਾਬਰ ਹੈ ਇੱਕ ਵਰਗ karam ਬਣ ਜਾਂਦਾ। ਆਹ ਜਿਹੜਾ ਏਰੀਆ ਹੈਗਾ 5.5 ਫੁੱਟ ਇੱਕ ਪਾਸੇ, 5.5 ਫੁੱਟ ਇੱਕ ਪਾਸੇ, ਇਹਨੂੰ 5.5 ਨੂੰ 5.5 ਨਾਲ ਗੁਣਾ ਕਰਾਂਗੇ, 30.25 ਵਰਗ ਫੁੱਟ ਆ ਜਾਂਦਾ ਆਪਣੇ ਕੋਲ।
ਇੱਕ ਵਰਗ karam ਦੇ ਵਿੱਚ
30.25 ਵਰਗ ਫੁੱਟ ਹੁੰਦਾ ਹੈ।
ਇਹਨੂੰ 9 ਨਾਲ ਗੁਣਾ ਕਰਾਂਗੇ ਤਾਂ ਇੱਕ marle ਜਿਹੜਾ ਹੈ 272.25 ਵਰਗ ਫੁੱਟ ਦਾ ਹੁੰਦਾ ਹੈ। ਇੱਕ marle ਦੇ ਵਿੱਚ 272.25 ਵਰਗ ਫੁੱਟ ਹੁੰਦੇ ਨੇ। ਹੁਣ ਇਸੇ ਤਰ੍ਹਾਂ ਇੱਕ kanal ਜਿਹੜੀ ਹੈਗੀ ਹੈ, ਉਹ 20 marle ਇੱਕ kanal ਦੇ ਵਿੱਚ ਹੁੰਦੇ ਆ। kanal ਨੂੰ ਫੁੱਟਾਂ 'ਚ ਕਰਨਾ ਹੈ ਤਾਂ ਇੱਕ marle 'ਚ 272.25 ਵਰਗ ਫੁੱਟ ਹੁੰਦਾ ਹੈ। ਇੱਕ marle 'ਚ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ 272.25 ਵਰਗ ਫੁੱਟ ਹੁੰਦਾ ਹੈ, ਤੇ 272.25 ਨੂੰ 20 ਨਾਲ ਗੁਣਾ ਕਰਾਂਗੇ, 20 marle ਆਪਣੇ ਇੱਕ kanal ਦੇ ਵਿੱਚ, 20 ਨਾਲ ਗੁਣਾ ਕਰਾਂਗੇ ਤਾਂ 5445 ਵਰਗ ਫੁੱਟ ਆ ਜਾਂਦਾ। ਇੱਕ kanal ਦੇ ਵਿੱਚ 5445 ਵਰਗ ਫੁੱਟ ਹੁੰਦਾ। ਇਸੇ ਤਰ੍ਹਾਂ kille ਦੀ ਗੱਲ ਕਰੀਏ, ਕਿੱਲਾ 8 ਕਨਾਲਾਂ ਦਾ ਹੁੰਦਾ। ਇੱਕ kille 'ਚ 8 ਕਨਾਲਾਂ ਹੁੰਦੀਆਂ। ਇੱਕ kanal ਦੇ ਵਿੱਚ ਜਿਹੜੇ ਹੁੰਦੇ ਆਪਾਂ ਨੂੰ ਪਤਾ ਹੈ ਕਿ 20 marle ਹੁੰਦੇ ਆ। 8 ਨੂੰ 20 ਨਾਲ ਗੁਣਾ ਕਰਾਂਗੇ ਤਾਂ 160 marle ਬਣ ਗਏ। Kille ਦਾ ਸਾਈਜ਼ ਜਿਹੜਾ ਹੈ 40 ਗੁਣਾ 36, 40 ਬਾਈ 36 ਦਾ ਹੁੰਦਾ।
ਆ ਮੰਨ ਲਓ 40 karam ਉੱਪਰ ਹੈ, 36 karam ਥੱਲੇ ਹੈ। ਏਰੀਆ ਜਿਹੜਾ ਮਾਪਣ ਦਾ ਫਾਰਮੂਲਾ ਹੈ ਲੰਬਾਈ ਗੁਣਾ ਚੌੜਾਈ, 40 ਗੁਣਾ 36, 1440 ਵਰਗ karam ਬਣ ਗਿਆ। ਹੁਣ ਇਹਨੂੰ ਫੁੱਟਾਂ ਦੇ ਵਿੱਚ ਕਿਵੇਂ ਕਰਾਂਗੇ? ਹੁਣ ਇੱਕ karam ਜਿਹੜੀ ਹੈ 5.5 ਫੁੱਟ ਦੀ ਹੁੰਦੀ ਹੈ। 40 ਨੂੰ 5.5 ਨਾਲ ਗੁਣਾ ਕੀਤਾ, 220 ਫੁੱਟ ਹੋ ਗਿਆ। 36 ਨੂੰ 5.5 ਨਾਲ ਗੁਣਾ ਕੀਤਾ, 198 ਫੁੱਟ ਹੋ ਗਿਆ। ਹੁਣ 220 ਨੂੰ 198 ਨਾਲ ਗੁਣਾ ਕੀਤਾ ਤਾਂ 43,560 ਵਰਗ ਫੁੱਟ ਬਣ ਗਿਆ। ਇਸ ਤਰ੍ਹਾਂ ਆਪਾਂ ਫੁੱਟਾਂ 'ਚ ਮਾਪ ਸਕਦੇ ਹਾਂ। ਇੱਕ kille 'ਚ 43,560 ਵਰਗ ਫੁੱਟ।
ਹੁਣ ਗੱਲ ਕਰਾਂਗੇ ਗਜਾਂ ਦੇ ਵਿੱਚ ਕਿਵੇਂ ਕਰਾਂਗੇ ਇਹਦੀ minti. ਇੱਕ gaj ਜਿਹੜਾ ਹੈਗਾ 3 ਫੁੱਟ ਦਾ ਹੁੰਦਾ, 9 ਵਰਗ ਫੁੱਟ ਦਾ ਇੱਕ ਵਰਗ gaj ਹੁੰਦਾ। ਹੁਣ ਜਿਹੜਾ ਆਪਣੇ ਕੋਲ ਇਹ ਰਕਬਾ ਆਇਆ, ਜਿਹੜਾ ਫੁੱਟਾਂ ਦੇ ਵਿੱਚ ਆਇਆ,
43,560 ਵਰਗ ਫੁੱਟ ਨੂੰ 9 ਤੇ ਤਕਸੀਮ ਕਰਾਂਗੇ ਤਾਂ 4840 ਵਰਗ gaj ਆ ਜਾਂਦਾ। ਇਸ ਤਰ੍ਹਾਂ ਅਸੀਂ zamin di minti ਕਰ ਸਕਦੇ ਹਾਂ।
ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।